ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਣੇ ਜੱਗੂ ਦਾ Birthday ਆ ਤੇ ਆਪਾਂ ਉਹਦੇ ਲਈ ਕੀਤਾ ਜੀ ਕੇਕ ਪਲਾਨ। ਦੇਖਦੇ ਹਾਂ ਉਹਦੇ ਕੀ ਰਿਐਕਸ਼ਨ ਹੋਣਗੇ। ਤੇ ਟਾਈਮ ਦੇ ਵੱਜਿਆ 11:30। ਆਪਾਂ ਚੱਲੇ ਹਾਂ ਜੀ ਕੇਕ ਲੈਣ ਤੇ ਕੇਕ ਰੈਡੀ ਹੋਣ ਦੇ ਵਿੱਚ ਹਜੇ ਥੋੜ੍ਹਾ ਟਾਈਮ ਹੈ। ਆਪਾਂ ਦਿਨੇ ਬੁੱਕ ਕਰਵਾ ਗਏ ਸੀ ਤੇ ਆਪਾਂ ਸੋਚਿਆ ਵੀ ਇੰਨੇ ਚਾਹ ਪੀ ਲਈਏ। ਲਓ ਜੀ, ਚਾਹ ਬਣ ਕੇ ਆ ਰੈਡੀ।
ਲਿਆ ਬਈ।
ਹਾਂਜੀ, ਰੋਡ ਦੇ ਕਿਨਾਰੇ ਰਾਤ ਨੂੰ ਚਾਹ ਪੀਣ ਦਾ ਵੀ ਇੱਕ ਅਲੱਗ ਹੀ ਸਵਾਦ ਹੁੰਦਾ। ਅਤੇ ਚਾਹ ਪੀਣ ਤੋਂ ਬਾਅਦ ਬਈ ਆਪਾਂ ਚੱਲੇ ਹਾਂ ਕੇਕ ਲੈਣ ਲਈ। ਸਾਹਮਣੇ ਜੋ ਕੇਕ ਸਟੂਡੀਓ ਹੈ, ਇੱਥੇ ਆਪਾਂ ਕੇਕ ਬੁੱਕ ਕਰਾ ਕੇ ਗਏ ਸੀ ਅਤੇ ਦੇਖਦੇ ਹਾਂ ਕੇਕ ਬਣਿਆ ਕਿ ਨਾ। ਅਤੇ ਚੱਲਦੇ ਹਾਂ ਜੀ ਆਪਾਂ ਅੰਦਰ। ਲਗਭਗ 11:45 ਹੋ ਚੁੱਕੇ ਨੇ ਜੀ। ਅਤੇ ਬਾਈ ਨੂੰ ਪੁੱਛਿਆ ਅਤੇ ਉਹਨੇ ਸਾਨੂੰ ਕੁਛ ਟਾਈਮ ਵੇਟ ਕਰਨ ਲਈ ਕਿਹਾ, ਉੱਤੇ ਨੇਮ ਵਗੈਰਾ ਲਿਖ ਰਹੇ ਨੇ। ਇੱਧਰ ਹਰਦੀਪ ਦੇਖ ਲਓ, ਚੱਪਲਾਂ ਨਾਲ ਜਰਾਬਾਂ ਪਾ ਕੇ ਆ ਗਿਆ। ਅਤੇ ਕੇਕ ਹੋ ਗਿਆ ਰੈਡੀ ਅਤੇ ਹੁਣ ਆਪਾਂ ਚੱਲੇ ਹਾਂ ਘਰ ਨੂੰ।
ਲਿਖਤਾ ਸੀ ਬਈ ਨੇਮ ਵਗੈਰਾ।
12 ਵੱਜਣ ਦੇ ਵਿੱਚ ਪੂਰੇ 7 ਮਿੰਟ ਬਾਕੀ ਨੇ। ਅਸੀਂ ਪੂਰੇ ਆਰਾਮ ਨਾਲ ਰੂਮ 'ਚ ਜਾ ਰਹੇ ਹਾਂ ਕਿ ਪੈਰਾਂ ਦੇ ਖੜਕੇ ਨਾਲ ਕਿਤੇ ਉੱਠ ਨਾ ਖੜ੍ਹਨ ਦੋਨੇ। ਹੁਣ ਆਪਾਂ ਕੇਕ ਨੂੰ ਕੱਢਣ ਲੱਗੇ ਹਾਂ ਜੀ ਬਾਹਰ। ਉੱਪਰ ਕੈਂਡਲ ਵਗੈਰਾ ਲਗਾ ਰਹੇ ਹਾਂ ਅਤੇ ਦੇਖਦੇ ਹਾਂ ਕਿੱਦਾਂ ਦਾ ਕੇਕ ਹੈ। ਆਪਾਂ ਫਰੂਟ ਕੇਕ ਲੈ ਕੇ ਆਏ ਸੀ ਅਤੇ ਬਹੁਤ ਵਧੀਆ ਕੇਕ ਹੈ, ਉੱਪਰ ਲਿਖਿਆ ਹੋਇਆ ਜੱਗੂ। ਅਤੇ ਮੈਂ ਚੱਲਿਆ ਜੀ ਹੁਣ ਜੱਗੂ ਨੂੰ ਜਗਾਉਣ, ਦੇਖਦੇ ਹਾਂ ਉਹਦੇ ਕੀ ਰਿਐਕਸ਼ਨ ਨੇ।
ਉੱਠ ਓਏ।
ਦੇਖੋ ਬਾਈ, ਜੱਗੂ ਦਾ ਮੂੰਹ ਦੇਖੋ,
Happy birthday to you.
To you.
ਪੂਰਾ ਕੁਛ ਨਹੀਂ ਪਤਾ ਲੱਗ ਰਿਹਾ ਬਾਈ, ਪੂਰੀ ਨੀਂਦ 'ਚ ਹੈ।
ਉੱਠ, ਵੱਡਾ ਵੈਰੀ ਸੁੱਤਾ ਪਿਆ।
ਅਤੇ ਉੱਧਰ ਜੱਸੀ ਨਾਲ ਪਿਆ ਸੁੱਤਾ।
ਦੇਖਿਆ ਜੀ ਵੀ ਨੀਚੇ ਨਿਕਲਿਆ ਹੋਵੇ,
ਲੈ ਮੂੰਹ ਚੱਕ ਕੇ ਬਾਈ ਫਿਰ ਸੌਂ ਗਿਆ ਉਹ ਤਾਂ।
ਸੀ ਭਾਈ ਤੂੰ ਕੱਢ ਬਾਹਰ।
ਜੱਸੀ ਜੱਗੂ ਪੂਰੇ ਗੁੱਸੇ 'ਚ ਆ, ਇਹਨੂੰ ਕੁਛ ਨਹੀਂ ਪਤਾ ਲੱਗ ਰਿਹਾ ਵੀ ਹੋ ਕੀ ਰਿਹਾ। ਹੁਣ ਹੱਸ ਪਿਆ, ਹੁਣ ਜਾਗ ਖੁੱਲ੍ਹ ਗਈ ਲੱਗਦਾ।
ਓ ਜੱਸੀ,
ਅਤੇ ਉੱਧਰ ਜੱਸੀ ਹਜੇ ਵੀ ਸੁੱਤਾ ਪਿਆ, ਹਰਦੀਪ ਉਹਨੂੰ ਜਗਾਈ ਜਾਂਦਾ, ਉਹ ਪੂਰੀ ਨੀਂਦ 'ਚ ਹੈ।
ਪ੍ਰਧਾਨ ਦਾ ਕੇਕ ਤਾਂ ਕਟਾਈਏ।
ਇੱਧਰ ਖਾਲਸਾ ਜੀ ਸਾਨੂੰ ਧੰਨਵਾਦ ਕਰਨ ਲੱਗ ਪਏ ਆ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਦੇਖ ਰਹੇ ਵੀ ਠਾ ਤੇ ਸਰਵਾਲੇ ਨੂੰ ਠਾ ਉਹ ਸਰਵਾਲਿਆ
ਅਤੇ ਹੁਣ ਆਪਾਂ ਲੱਗੇ ਹਾਂ ਜੀ ਕੇਕ ਕੱਟ ਕਰਨ। ਜੱਸੀ ਨੂੰ ਹਰਦੀਪ ਉਠਾ ਰਿਹਾ ਵਾਰ-ਵਾਰ ਅਤੇ ਉਹ ਹਜੇ ਸੁੱਤਾ ਹੀ ਪਿਆ, ਉਹਨੂੰ ਕੁਛ ਨਹੀਂ ਪਤਾ ਲੱਗਦਾ ਬਾਈ।
ਉਹਨੂੰ ਫੜ ਕੇ ਠਾ ਓਏ।
ਮੈਂ ਉੱਠ ਖੜਾ।
ਲੈ ਦੇਖੋ ਉਹਦਾ ਮੂੰਹ ਦੇਖੋ, ਮੈਨੂੰ ਕਹਿ ਰਿਹਾ ਫੋਨ ਬੰਦ ਕਰਨ ਨੂੰ।
ਉਹ ਵੀ ਲਿਆਉਣਾ ਮੈਂ ਕਰਦੇ ਤਰਪਾਲ, ਤਰਪਾਲ ਫੜ ਕੇ।
ਤਰਪਾਲ ਲੈ ਕੇ ਹੁਣ।
ਅਤੇ ਹੁਣ ਬਾਈ ਆਪਾਂ ਲੱਗਿਆ ਕੇਕ ਕੱਟ ਕਰਨ ਅਤੇ ਜੱਸੀ ਵੀ ਉੱਠ ਖੜ੍ਹਿਆ ਲੱਗਦਾ।
ਪਿੱਛੇ ਹੋ ਜੱਗੂ।
ਹੁਣ ਜੱਗੂ ਦੇ ਕਹੇ 'ਤੇ ਜੱਸੀ ਉੱਠ ਖੜ੍ਹਿਆ
ਹਾਂਜੀ, ਹੈਪੀ birthday to you.
ਦੇ ਪਹਿਲਾਂ ਤਾਂ ਆਦਾ ਭਜਾ, ਚੱਲ ਤਾਂ ਭਜਾ ਭਜਾ ਦਿੱਤੀ ਪਹਿਲਾਂ।
ਅਤੇ ਕੇਕ ਕੱਟ ਕਰਨ ਲੱਗਿਆ ਹੈ, ਉਹ ਹਜੇ ਵੀ ਨੀਂਦ 'ਚ ਹੈ।
Happy birthday to
ਅਤੇ ਹੈਪੀ Birthday ਜੱਗੂ ਦਾ। ਹੁਣ ਬਾਈ ਜੱਗੂ ਨੇ ਕੇਕ ਕੀਤਾ ਕੱਟ।
ਨਾ ਨਾ, ਫਰੂਟ ਕੇਕ ਆ, ਫਰੂਟ ਆ ਬੱਗੇ। ਤੂੰ ਬਸ ਆ ਇੰਨਾ ਕੱਟ ਦੇ।
ਅਤੇ ਹੁਣ ਆਪਾਂ ਸਵੇਰੇ ਕਰਾਂਗੇ ਜੱਗੂ ਦੀ Birthday ਪਾਰਟੀ।
ਬਸ ਇਹਨੂੰ ਖਵਾ ਦਾਂਗੇ, ਇਹਨੂੰ ਖਵਾਈ ਦੇਵਾਂਗੇ ਹੁਣ।
ਅੰਤ ਵਿੱਚ ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ like, share, Comment ਜ਼ਰੂਰ ਕਰਿਓ।
Happy birthday.
ਧੰਨਵਾਦ ਜੀ।